ਪੇਠੇ ਦਾ ਜੂਸ, ਕਿਉਂਕਿ ਜਿੱਥੋਂ ਆਪਾਂ ਕੱਲ ਬਲੌਗ ਛੱਡਿਆ ਸੀ ਉੱਥੋਂ ਹੀ ਆਪਾਂ ਅੱਜ ਫੇਰ ਸ਼ੁਰੂ ਕਰ ਲਿਆ। ਤੇ ਅੱਜ ਆਪਾਂ ਇਹ ਵਾਲਾ ਜੂਸ ਬਣਾਵਾਂਗੇ, ਬਹੁਤ ਵਧੀਆ ਜਿਹੜਾ ਹੁੰਦਾ ਹੈ। ਤੇ ਥੋੜਾ ਜਿਹਾ ਪੀਸ ਆਪਾਂ ਅਦਰਕ ਦਾ ਵੀ ਪਾ ਲਾਂਗੇ ਇਹਦੇ ਵਿੱਚ। ਜੀ ਇਹ ਵੀ ਜੂਸ ਆਪਣਾ ਬਣ ਕੇ ਰੈਡੀ ਹੋ ਗਿਆ। ਹੁਣ ਬਸ ਇਹ ਇਕੱਲਾ ਰਹਿ ਗਿਆ, ਇਹਦੀ ਵਾਰੀ ਏ, ਆਪਾਂ ਇਹਦਾ ਬਣਾਵਾਂਗੇ ਜੂਸ। ਕਿਉਂਕਿ ਕਈਆਂ ਭੈਣ ਭਰਾਵਾਂ ਨੇ ਮੈਨੂੰ ਆਪ ਹੀ ਕਿਹਾ ਹੈ ਕਿ ਜਿਹੜੇ ਜਾਣਦੇ ਨੇ, ਤੁਸੀਂ ਜੂਸ ਦੀਆਂ ਵੀਡੀਓ ਜ਼ਰੂਰ ਬਣਾਓ, ਤੁਸੀਂ ਪਾਈਨਐਪਲ ਦਾ ਜੂਸ ਵੀ ਜ਼ਰੂਰ ਬਣਾਓ ਤੇ ਤੁਸੀਂ ਪੇਠੇ ਵਾਲਾ ਜੂਸ ਵੀ ਸਾਡੇ ਵਾਸਤੇ ਜ਼ਰੂਰ ਵੀਡੀਓ ਬਣਾਓ। ਮੈਂ ਕਿਹਾ ਚਲੋ ਬਣਾਉਂਦੇ ਹਾਂ। ਤੇ ਹੋਰ ਮੈਂ ਮੀਨਾ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ। ਤੇ ਤੁਸੀਂ ਭਾਜੀ ਨੂੰ ਮੈਸੇਜ ਨਾ ਦਿਆ ਕਰੋ ਵੀ ਮੈਂ ਵੀਡੀਓ ਬਹੁਤ ਸੋਹਣੀਆਂ ਬਣਾਉਂਦੀ, ਮੇਰੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ ਨੇ, ਤੁਸੀਂ ਬਹੁਤ ਲਾਈਕ ਕਰਦੇ ਹੋ ਤੇ ਤੁਸੀਂ ਕਹਿੰਦੇ ਹੋ ਵੀ ਆ ਜਾ ਇੱਥੇ ਸਾਡੇ ਕੋਲ ਰਿਪੋਰਟ, ਜਿੱਥੇ ਵੀ ਤੁਸੀਂ ਰਹਿੰਦੇ ਹੋ ਜਿਹੜੀ ਸ਼ਹਿਰ 'ਚ, ਤੇ ਤੁਸੀਂ ਇੱਥੇ ਆ ਜਾਓ ਕੈਲੀਫੋਰਨੀਆ 'ਚ, ਇੱਥੇ ਫਿਰ ਕੋਈ ਗੱਲ ਨਹੀਂ, ਆਪਾਂ ਮਿਲ ਕੇ ਗੱਪਾਂ ਛੱਪਾਂ ਮਾਰਾਂਗੇ, ਨਾਲੇ ਤੁਹਾਨੂੰ ਆਪਣੇ ਮੇਰੇ ਹੱਥ ਦਾ ਖਾਣਾ ਵੀ ਖਾਇਓ ਜੇ, ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਦੱਸਿਓ ਜੇ ਤੁਸੀਂ ਮੈਨੂੰ। ਜੇ ਤੁਸੀਂ ਮੇਰੇ ਚੈਨਲ ਉੱਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ, ਤੇ ਬੈਲ ਦਾ ਆਈਕਨ ਵਜਾਣਾ ਨਾ ਭੁੱਲਿਆ ਕਰੋ, ਆਉਣ ਵਾਲੀਆਂ ਵੀਡੀਓ ਦਾ ਪਤਾ ਲੱਗਦਾ ਰਹੇ ਕਰੇਗਾ। ਮਿਲਦੇ ਹਾਂ ਅਗਲੇ ਵਲੋਗ ਜਲਦੀ, ਤਬ ਤੱਕ ਪਿਆਰ ਭਰੀ ਸਤਿ ਸ੍ਰੀ ਅਕਾਲ। ਲੋ ਜੀ, ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਅਦਰਕ ਵੀ ਪਾ ਦਾਂਗੇ, ਕੋਈ ਮੈਨੂੰ ਇੱਧਰ ਉੱਧਰ ਵੀ ਘੁੰਮਣਾ ਪੈਂਦਾ ਏ, ਕੋਈ ਮਾਈਂਡ ਨਹੀਂ ਕਰਨਾ, ਬਾਅਦ ਚ ਕਰਿਓ ਜੇ ਇੱਥੇ ਖੜ ਕੇ ਮੈਨੂੰ।
ਰੈਡੀ ਹੋ ਗਿਆ। ਇੱਥੇ ਆਪਾਂ ਅਦਰਕ ਨਹੀਂ ਪਾਈ ਹੈਗੀ, ਅਦਰਕ ਪਾਣੀ ਸੀ, ਆਪਾਂ ਮਾਈਂਡ ਚੇਂਜ ਕਰ ਲਿਆ, ਅਦਰਕ ਪਾ ਸਕਦੇ ਹਾਂ। ਇਹ ਵਾਲੇ ਆਪਾਂ ਕੱਲ ਜਿਹੜੇ ਬਣਾਏ ਸੀ ਤੇ ਅੱਜ ਵਾਲੇ ਤੁਹਾਨੂੰ ਕਰਕੇ ਦਿਖਾਉਂਦੇ ਆ। ਐਪਲ ਤੇ ਬੀਟਰੂਟ ਤੇ ਅਦਰਕ, ਪੇਠਾ, ਪਾਈਨਐਪਲ, ਕੇਲ, ਸੈਲਰੀ, ਅਦਰਕ, ਹਰਾ ਐਪਲ ਤੇ ਮਿੰਟ, ਫਰੈਸ਼ ਚੀਜ਼ਾਂ ਪਾ ਕੇ ਘਰ ਦਾ ਫਰੈਸ਼ ਜੂਸ ਬਣਾਓ, ਤੁਸੀਂ ਪੀਓ, ਇੰਜੋਏ ਕਰੋ। ਤਿੰਨ ਜੂਸ ਬਣਾਏ ਸੀ ਨਾ, ਤੇ ਆਪਾਂ ਰੱਖ ਕੇ ਵੀਡੀਓ ਬਣਾਤੀ ਤੁਹਾਡੇ ਵਾਸਤੇ। ਪੀਓ, ਇੰਜੋਏ ਕਰੋ। ਘਰ ਗੈਸਟ ਆਏ ਹੋਣ ਤੇ ਇਸ ਤਰ੍ਹਾਂ ਦੇ ਤੁਸੀਂ ਜੂਸ ਬਣਾ ਕੇ ਜ਼ਰੂਰ ਦਿਆ ਕਰੋ, ਵਧੀਆ ਲੱਗਦੇ ਨੇ। ਇਹ ਤੁਹਾਨੂੰ ਪੀ ਕੇ ਦਿਖਾਉਂਦੀ ਮੈਂ, ਬੜਾ ਵਧੀਆ ਇਹ ਵਾਲਾ ਐਪਲ, ਬੀਟਰੂਟ ਤੇ ਅਦਰਕ, ਇਹ ਵਾਲਾ ਆਪਾਂ ਡਰਿੰਕ ਕਰਨ ਲੱਗੇ ਹਾਂ। ਬਹੁਤ ਹੀ ਵਧੀਆ, ਤੁਸੀਂ ਬਣਾਓ, ਇੰਜੋਏ ਕਰੋ ਤੇ ਲਾਲ ਲਾਲ ਹੋਵੋ, ਪਿੰਕ ਪਿੰਕ ਹੋ ਜਾਓ, ਖੂਨ ਵਧਾਓ, ਖੁਸ਼ ਰਹੋ, ਮੇਰੇ ਤਰ੍ਹਾਂ ਹੱਸਦੇ ਵਸਦੇ ਰਹੋ। ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇ, ਆਪਣੇ ਆਪਣੇ ਘਰਾਂ ਵਿੱਚ ਚੜ੍ਹਦੀਆਂ ਕਲਾਂ ਚ ਰਹੋ। ਧੰਨ ਧੰਨ ਬਾਬਾ ਦੀਪ ਸਿੰਘ ਸਭ ਦੇ ਕਾਰਜ ਰਾਸ ਕਰੀ, ਜਿਹੜਾ ਮੇਰੀ ਵੀਡੀਓ ਵੇਖੇ ਉਹਦੇ ਕਾਰਜ ਰਾਸ ਕਰੀ। ਧੰਨ ਧੰਨ ਬਾਬਾ ਦੀਪ ਸਿੰਘ ਚੜ੍ਹਦੀ ਕਲਾ ਚ ਸਭ ਨੂੰ ਕਰੀ।